ਲੁਧਿਆਣਾ ਵਿੱਚ ਇੱਕ ਪਾਦਰੀ ਤੇ 21 ਸਾਲਾ ਕੁੜੀ ਨੂੰ ਅਗਵਾ ਕਰਨ ਅਤੇ ਉਸ ਨੂੰ ਘਰ ਦੇ ਵਿੱਚ ਬੰਧਕ ਬਣਾਏ ਰੱਖਣ ਦੇ ਦੋਸ਼ ਨੇ। ਪਰਿਵਾਰ ਦਾ ਦਾਅਵਾ ਹੈ ਕਿ ਪਾਦਰੀ ਨੂੰ ਕੁੜੀ ਪਸੰਦ ਸੀ ਅਤੇ ਉਹ ਉਸ ਦੇ ਨਾਲ ਵਿਆਹ ਕਰਵਾਉਣ ਦਾ ਦਾਅਵਾ ਕਰਦਾ ਸੀਗਾ ਤੇ ਉਸ ਤੇ ਦਬਾਅ ਵੀ ਪਾਉਂਦਾ ਸੀ। ਪ੍ਰਚਾਰ ਦੇ ਬਹਾਨੇ ਪਾਦਰੀ ਨੇ ਕੁੜੀ ਨੂੰ ਉਸ ਦੇ ਘਰੋਂ ਲਿਜਾ ਕੇ ਖੰਨਾ ਸਥਿਤ ਆਪਣੇ ਘਰ ਦੇ ਵਿੱਚ ਬੰਧਕ ਬਣਾ ਲਿਆ। ਪਰਿਵਾਰ ਮੁਤਾਬਿਕ ਪਾਦਰੀ ਨੇ ਕੁੜੀ ਨੂੰ ਮੋਬਾਈਲ ਫੋਨ ਵੀ ਲੈ ਲਿਆ ਤੇ ਉਸ ਨੂੰ ਕਿਸੇ ਦੇ ਨਾਲ ਗੱਲਬਾਤ ਵੀ ਨਹੀਂ ਕਰਨ ਦਿੱਤੀ, ਕਿਸੇ ਨੂੰ ਦੱਸਣ ਤੋਂ ਰੋਕਿਆ ਤੇ ਇਸ ਦੇ ਨਾਲ ਹੀ ਪੁਲਿਸ ਨੇ ਪਾਦਰੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਤੇ ਮਾਮਲੇ ਦੀ ਜਾਂਚ ਚੱਲ ਰਹੀ ਹੈ। ਕੁੜੀ ਦੀ ਮਾਸੀ ਨੇ ਦੱਸਿਆ ਕਿ 7 ਜਨਵਰੀ ਨੂੰ ਪਾਦਰੀ ਨੇ ਧਰਮ ਪ੍ਰਚਾਰ ਦੇ ਬਹਾਨੇ ਕੁੜੀ ਨੂੰ ਘਰੋਂ ਦੀ ਲੈ ਗਿਆ, ਪਰ ਜਦੋਂ ਸ਼ਾਮ ਤੱਕ ਕੁੜੀ ਘਰੇ ਨਹੀਂ ਆਈ ਤਾਂ ਪਰਿਵਾਰ ਨੇ ਨਿਹੰਗ ਸਿੰਘਾਂ ਦੀ ਮਦਦ ਦੇ ਨਾਲ ਕੁੜੀ ਨੂੰ ਬਚਾਇਆ। ਪਰਿਵਾਰ ਦਾ ਦਾਅਵਾ ਹੈ ਕਿ ਪਾਦਰੀ ਅਤੇ ਉਸ ਦੀ ਪਤਨੀ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕੁੜੀ ਦਾ ਕਹਿਣਾ ਹੈ ਕਿ ਉਸ ਨੂੰ ਘਰ ਵਿੱਚ ਬੰਧਕ ਰੱਖਣ ਤੇ 2 ਦਿਨ ਬਾਅਦ ਲੁਧਿਆਣਾ ਵਿੱਚ ਲਿਜਾਇਆ ਗਿਆ, ਜਿੱਥੇ ਪਾਦਰੀ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਅਤੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ। ਮਾਸੀ ਦੇ ਅਨੁਸਾਰ ਪਾਦਰੀ ਨੇ ਕੁੜੀ ਨੂੰ 3 ਸਾਲ ਪਹਿਲਾਂ ਚਰਚ ਦੇ ਵਿੱਚ ਦੇਖਿਆ ਸੀ ਅਤੇ ਉਸ ਨਾਲ ਵਿਆਹ ਕਰਾਉਣ ਦੀ ਇੱਛਾ ਰੱਖੀ ਸੀਗੀ। ਪਿਛਲੇ ਕੁਝ ਸਾਲਾਂ ਤੋਂ ਕੁੜੀ ਪਾਦਰੀ ਦੇ ਨਾਲ ਪ੍ਰਚਾਰ ਕਰਨ ਜਾ ਰਹੀ ਸੀ ਅਤੇ ਪਰਿਵਾਰ ਪਾਦਰੀ ਦੇ ਨਾਲ ਉਸ ਦੀ ਗੱਲਬਾਤ ਬਾਰੇ ਜਾਣਦਾ ਸੀ। ਇਸ ਦੇ ਨਾਲ ਹੀ ਪ੍ਰਸੰਗੀ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਪਾਦਰੀ ਨੂੰ ਹਿਰਾਸਤ ਵਿੱਚ ਰੱਖਿਆ ਹੋਇਆ ਹੈ।